ਸਾਡਾ ਮੂਡ ਖਰਾਬ ਹੁੰਦਾ। ਰੋਜ਼ ਤਾਂ ਆਪਾਂ ਹੈ ਨਾ ਕਿਤੇ ਮਤਲਬ ਸੈੱਟ ਸਮਾਨ ਹੱਥ ਪੱਲੇ ਨਹੀਂ ਮਾਰ ਸਕਦੇ, ਹਰੇਕ ਚੀਜ਼ ਨੂੰ ਹੱਥ ਨਹੀਂ ਮਤਲਬ ਲਗਾ ਸਕਦੇ। ਪਰ ਇਸ ਤਰ੍ਹਾਂ ਕਿ ਜਿਸ ਟਾਈਮ ਆਪਾਂ ਚੀਜ਼ ਦੇਖਦੇ ਹਾਂ ਖੋਲ੍ਹ ਕੇ ਵੀ ਚੀਜ਼ ਇੰਨੀ ਯੂਜ਼ ਵੀ ਨਹੀਂ ਹੋ ਰਹੀ, ਪਰ ਉਹ ਪਈ ਖਰਾਬ ਵੀ ਹੋ ਰਹੀ ਹੈ। ਇਸ ਕਰਕੇ ਮੈਂ ਚੁੰਨੀਆਂ ਕੱਢੀਆਂ ਸੀਗੀਆਂ। ਮੈਂ ਕਿਹਾ ਜਿਹੜੀਆਂ ਨਹੀਂ ਯੂਜ਼ ਹੋ ਰਹੀਆਂ ਹੈ ਨਾ, ਅਤੇ ਉਹਨਾਂ ਨੂੰ ਇੱਕ ਲਿਫਾਫੇ 'ਚ ਪਾ ਕੇ ਜਾਂ ਬੈਗ 'ਚ ਪਾ ਕੇ ਛੋਟੇ 'ਚ। ਅਤੇ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਰਿਆਂ ਦਾ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਸਾਰੇ ਜਣੇ ਭਾਈ ਠੀਕ ਠਾਕ ਹੋਵੋਗੇ। Welcome ਹੈ ਜੀ ਤੁਹਾਡਾ ਆਪਣੇ ਬਲੌਗ ਦੇ ਵਿੱਚ। ਅਤੇ ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਨਾ, ਹਜੇ ਕਹਿੰਦੇ ਇੱਕ ਤਿਉਹਾਰ ਸ਼ੁਰੂ ਹੁੰਦਾ ਅਤੇ ਆਪਾਂ ਦੂਜੇ ਤਿਉਹਾਰ ਦੀ ਤਿਆਰੀ ਸ਼ੁਰੂ ਕਰ ਦਿੰਦੇ ਹਾਂ, ਹੈ ਨਾ। ਕਹਿੰਦੇ ਇੱਕ ਮੁੱਠੀ ਚੱਕ ਤੇ ਦੂਜੀ ਤਿਆਰ, ਤਵਾ ਲਾਹ ਤੇ ਤੋੜੀ ਧੋ। ਇਹ ਚੀਜ਼ਾਂ ਹੋ ਰਹੀਆਂ ਅੱਜ ਕੱਲ੍ਹ, ਹੈ ਨਾ, ਸਹੀ ਹੈ ਨਾ? ਅਤੇ ਮਜ਼ਾ ਵੀ ਬਹੁਤ ਆਉਂਦਾ, ਥੋੜ੍ਹਾ ਜਿਹਾ ਸ਼ਡਿਊਲ ਵੀ ਸਾਡਾ ਬਿਜ਼ੀ ਹੋ ਜਾਂਦਾ ਹੈ ਨਾ ਭੈਣਾਂ ਦਾ। ਅਤੇ ਮੇਰੀਆਂ ਭੈਣਾਂ ਘਰ ਦੇ ਕੰਮ ਕਰਨ ਕਿ ਆਪਦੇ ਵਾਸਤੇ ਟਾਈਮ ਕੱਢਣ, ਕਿ ਆਪਣੀ ਫੈਮਿਲੀ ਨੂੰ ਟਾਈਮ ਦੇਣ, ਕਿ ਘਰ ਦੀ ਥੋੜ੍ਹੀ ਬਹੁਤੀ ਸਾਫ਼ ਸਫਾਈ ਕਰਨ, ਹੈ ਨਾ। ਬਹੁਤ ਸਾਰੇ ਕੰਮ ਇਕੱਠੇ ਹੋ ਜਾਂਦੇ ਹੈ। ਸੋ ਸਾਰੇ ਕੰਮਾਂ ਨੂੰ ਇਕੱਠੇ ਦੇਖਦੇ ਹੋਏ, ਹੈ ਨਾ, ਥੋੜ੍ਹਾ ਥੋੜ੍ਹਾ ਟਾਈਮ ਹਰੇਕ ਚੀਜ਼ ਨੂੰ ਸਾਨੂੰ ਦੇਣਾ ਪੈਂਦਾ ਹੈ ਨਾ। ਚਾਹੇ ਉਹ ਖਾਣ ਪੀਣ ਵਾਲਾ ਹੋਵੇ, ਚਾਹੇ ਉਹ ਕੱਪੜੇ ਲੀੜੇ ਵਾਲਾ ਹੋਵੇ, ਚਾਹੇ ਉਹ ਸਾਫ਼ ਸਫਾਈ ਵਾਲਾ ਹੋਵੇ, ਕਿਉਂਕਿ ਸਾਰੀਆਂ ਚੀਜ਼ਾਂ, ਸਾਰੇ ਕੰਮ ਇਕੱਠੇ ਹੋ ਜਾਂਦੇ ਆ। ਜਿਸ ਤਰ੍ਹਾਂ ਮੈਂ ਸ਼ੋਰਟ ਵੀਡੀਓ ਦੇ ਵਿੱਚ ਦੱਸਿਆ ਸੀਗਾ, ਅਤੇ ਉੱਦਣ ਵੀ ਮੈਂ ਦੱਸਿਆ ਸੀ ਨਾ ਵੀ ਪੇਠਾ ਦੇ ਕੇ ਗਏ ਸਾਡੇ ਪੜੋਸੀ, ਹਾਂ, ਅਤੇ ਮੈਂ ਬਣਾਇਆ ਨਹੀਂ ਸੀਗਾ। ਮੈਂ ਕਿਹਾ ਚੱਲ ਅੱਜ ਬਣਾਉਂਦੇ ਹਾਂ, ਬਸ ਅੱਧਾ ਬਣਾਉਂਗੀ, ਅੱਧਾ ਰੱਖ ਦੂੰਗੀ, ਕਿਉਂਕਿ ਜ਼ਿਆਦਾ ਨਹੀਂ ਬਣਾਉਂਦੀ ਮੈਂ। ਜ਼ਿਆਦਾ ਬਣਿਆ ਹੋਇਆ ਜ਼ਿਆਦਾ ਦੇਰ ਤੱਕ ਖਾਧਾ ਵੀ ਨਹੀਂ ਜਾਂਦਾ। ਜਦੋਂ ਜੀਅ ਕੀਤਾ ਹੈ ਨਾ, ਜਿਸ ਤਰ੍ਹਾਂ ਸਾਂਬਰ ਵਗੈਰਾ ਬਣਾਇਆ, ਅਤੇ ਵੈਸੇ ਵੀ ਦੋ ਵਾਰੀ ਬਣ ਜਾਂਦਾ ਹੈ ਨਾ, ਜਦੋਂ ਕੱਟ ਕੇ ਫਰਿੱਜ ਦੇ ਵਿੱਚ ਰੱਖਿਆ ਹੋਵੇ, ਦਾਲ ਨਾਲ ਬਣਾ ਲਓ ਜਾਂ ਫਿਰ ਕੁਛ ਵੀ ਬਣਾ ਲਓ ਹੈ ਨਾ ਸਬਜ਼ੀ ਪਾ ਕੇ। ਅਤੇ ਜਦੋਂ ਪਿਆ ਘਰ ਦੀ ਚੀਜ਼ ਹੈਗੀ ਹੈ, ਮੈਂ ਐਵੇਂ ਫਿਰ ਨਾ ਉਹ ਨਹੀਂ ਕਰਦੀ ਹੈਗੀ ਵੀ ਇੱਕੋਦਮ ਨਹੀਂ ਸਾਰਾ ਕੁਛ ਬਣਾ ਕੇ ਰੱਖਦੀ, ਥੋੜ੍ਹੀ ਥੋੜ੍ਹੀ ਸਬਜ਼ੀ ਬਣਾਉਂਦੀ ਹਾਂ ਅਤੇ ਬਸ ਉਹੀ ਪਸੰਦ ਕੀਤੀ ਜਾਂਦੀ ਹੈ ਆਪਣੇ ਘਰ, ਹੈ ਨਾ। ਸਾਰਿਆਂ ਦੇ ਘਰ ਇਹੀ ਹੈ, ਪਰ ਇਸ ਤਰ੍ਹਾਂ ਕੋਈ ਸਬਜ਼ੀ ਘੱਟ ਖਾਂਦਾ, ਕੋਈ ਵੱਧ ਖਾਂਦਾ, ਹੈ ਨਾ। ਆਪਣਾ ਆਪਣਾ ਹਿਸਾਬ ਤਾਂ ਦੱਸਣਾ ਹੀ ਪੈਂਦਾ ਸਾਰਿਆਂ ਨੂੰ, ਹੈ ਨਾ। ਅਤੇ ਪੇਠਾ ਇਹ ਮੈਂ ਤੁਹਾਡੇ ਨਾਲ ਕਾਫੀ ਵਾਰ ਸ਼ੇਅਰ ਕੀਤਾ ਹੋਇਆ ਨਾ, ਬਹੁਤ ਵਧੀਆ ਬਣਦਾ ਖੱਟਾ ਮਿੱਠਾ ਜਿਹਾ ਪੇਠਾ। ਅਤੇ ਕਈ ਨਾ ਰਸੀਲਾ ਜਿਹਾ ਬਣਾਉਂਦੇ ਪੇਠਾ, ਹੈ ਨਾ, ਕੁੱਕਰ ਦੇ ਵਿੱਚ ਸੀਟੀ ਲਵਾ ਕੇ ਵਿੱਚ ਇੱਕ ਅੱਧਾ ਆਲੂ ਪਾ ਕੇ, ਆਲੂ ਦੇ ਨਾਲ ਨਾ ਇਹਦੀ ਗ੍ਰੇਵੀ ਜਿਹੀ ਵਧੀਆ ਬਣ ਜਾਂਦੀ ਹੈ, ਹੈ ਨਾ, ਸਹੀ ਹੈ ਨਾ। ਇਕੱਲਾ ਪੇਠਾ ਮਤਲਬ ਇੰਨਾ ਨਹੀਂ। ਹੁਣ ਮੈਂ ਤਾਂ ਦੇਖੋ ਲਸਣ, ਟਮਾਟਰ, ਪਿਆਜ਼ ਔਰ ਪੇਠਾ ਪਾ ਕੇ, ਫਿਰ ਸੌਂਫ ਅਤੇ ਮੇਥੇ ਅਤੇ ਜੀਰੇ ਦਾ ਤੜਕਾ ਲਾ ਕੇ, ਕਸੂਰੀ ਮੇਥੀ ਪਾ ਕੇ, ਮਸਾਲੇ ਪਾ ਕੇ ਅਤੇ ਵਿੱਚ ਥੋੜ੍ਹੀ ਜਿਹੀ ਆਪਾਂ ਸ਼ੱਕਰ ਪਾਵਾਂਗੇ, ਬਸ ਪੇਠਾ ਤਿਆਰ ਹੈ, ਹੈ ਨਾ। ਇਸ ਤਰ੍ਹਾਂ ਹੀ ਬਣਾਉਂਦੀ ਹੁੰਦੀ ਹਾਂ ਮੈਂ। ਅਤੇ ਸਬਜ਼ੀ ਦਾ ਕੰਮ ਨਿਬੇੜ ਕੇ ਅਤੇ ਭਾਂਡੇ ਇਕੱਠੇ ਕਰਕੇ, ਹੈ ਨਾ, ਫਿਰ ਉਸ ਤੋਂ ਬਾਅਦ ਅੱਜ ਮੈਂ ਆਪਣਾ ਇਹ ਵਾਲਾ ਜਿਹੜਾ ਹੈਗਾ ਹੈ, ਕੀ ਨਾਮ ਲੈਂਦੇ ਇਹਦਾ, ਦੀਵਾਨ ਕਮ ਬੈੱਡ ਜਿਹਾ, ਇਹ ਬਾਹਰ ਕੱਢਿਆ ਸੀਗਾ। ਤੇ ਤਾਰਾ ਰਾਣੀ ਆਪਦਾ ਕੰਮ ਕਰੀ ਜਾਂਦੀ ਸੀ। ਮੈਂ ਕਿਹਾ ਚੱਲ ਮੈਂ ਵੀ ਬਾਹਰ ਥੋੜ੍ਹਾ ਥੋੜ੍ਹਾ, ਹੈ ਨਾ, ਜਿਵੇਂ ਧੁੱਪ ਲਵਾ ਦਾਂ। ਤੇ ਕੁਛ ਨਾ ਕੁਛ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਸਾਨੂੰ ਨਾ ਜਿਵੇਂ ਜਿਵੇਂ ਦਿਨ ਬੀਤਦੇ ਆ, ਨੇੜੇ ਆਉਂਦੇ ਆ, ਹੈ ਨਾ, ਜਿਵੇਂ ਕਰਵਾ ਚੌਥ ਦਾ ਵਰਤ ਆ ਰਿਹਾ, ਫਿਰ ਉਸ ਤੋਂ ਪਹਿਲਾਂ ਅਸ਼ਟਮੀ ਆਊ, ਹੈ ਨਾ, ਤੇ ਆਪਣਾ ਰਾਮਲੀਲਾ ਜਿਸ ਤਰ੍ਹਾਂ ਸ਼ੁਰੂ ਹੋ ਗਈ ਹੈ, ਹੈ ਨਾ, ਤੇ ਕਿੰਨਾ ਸਾਰਾ ਕੁਛ ਦੇਖਣ ਵਾਲਾ ਹੈ, ਹੈ ਨਾ, ਕਿੰਨਾ ਕੁਛ ਆਨੰਦ ਲੈਣ ਵਾਲਾ ਚੀਜ਼ਾਂ ਇਹ ਵਾਲੀਆਂ। ਪਰ ਇਸ ਤਰ੍ਹਾਂ ਘਰਾਂ ਦੇ ਕੰਮਾਂ ਦੇ ਵਿੱਚੋਂ ਸਾਡੇ ਕੋਲ ਨਿਕਲਿਆ ਹੀ ਨਹੀਂ ਜਾਂਦਾ, ਹੈ ਨਾ। ਹੁਣ ਮੇਰੇ ਹਸਬੈਂਡ ਜਾਂਦੇ ਆ ਰਾਤ ਨੂੰ, ਹੈ ਨਾ, ਜਿਸ ਤਰ੍ਹਾਂ ਰਾਮਲੀਲਾ ਦੀ ਫੋਟੋ ਵਗੈਰਾ ਕਰਨ ਵਾਸਤੇ, ਤੇ ਮੈਂ ਸੋਚਦੀ ਹਾਂ ਜਾਵਾਂ, ਸ਼ੇਅਰ ਕਰਾਂ, ਹੈ ਨਾ, ਫਿਰ ਮੈਨੂੰ ਕਹਿ ਦਿੰਦੇ, ਮੈਂ ਤਾਂ ਬਸ ਆਪਣਾ ਕੰਮ ਕਰਕੇ ਵਾਪਸ ਆ ਜਾਂਦਾ, ਮੈਂ ਬੈਠਣਾ ਨਹੀਂ। ਬਸ ਉਹ ਚੀਜ਼ਾਂ ਦੇਖ ਕੇ ਫਿਰ ਮੈਂ ਸੋਚਦੀ ਹਾਂ ਛੱਡ ਪਰੇ, ਹੈ ਨਾ, ਕੀ ਕਰਨਾ ਜਾ ਕੇ। ਸਾਥ ਹੋਵੇ ਨਾ, ਫਿਰ ਆਪਾਂ ਜਾ ਵੀ ਸਕਦੇ ਹਾਂ, ਸਹੀ ਹੈ ਨਾ। ਤਾਂ ਹੀ ਮੈਂ ਆਪਣੇ ਆਪ ਨੂੰ ਜਿਸ ਤਰ੍ਹਾਂ ਜ਼ਿਆਦਾ ਮੈਂ ਆਪਣੇ ਹਸਬੈਂਡ ਨੂੰ ਨਹੀਂ ਕਹਿੰਦੀ ਵੀ ਮੈਨੂੰ ਇੱਥੇ ਲੈ ਕੇ ਚੱਲੋ, ਉੱਥੇ ਲੈ ਕੇ ਚੱਲੋ। ਛੁੱਟੀ ਵਾਲੇ ਦਿਨ ਅਗਰ ਜਾਂਦੇ ਆ ਠੀਕ ਹੈ, ਨਹੀਂ ਤਾਂ ਫਿਰ ਮੈਂ ਤਾਂ ਸਾਰੇ ਕੰਮ, ਸੱਚ ਦੱਸਾਂ, ਬਾਹਰਲੇ ਵੀ, ਘਰ ਦੇ ਵੀ, ਜਿਹੜੇ ਮੇਰੇ ਕਰਨ ਲਾਇਕ ਹੈ ਤੇ ਮੈਂ ਖੁਦ ਹੀ ਕਰਨਾ ਪਸੰਦ ਕਰਦੀ ਹਾਂ। ਤੇ ਅੱਜ ਜਿਵੇਂ ਤੁਸੀਂ ਦੇਖਿਆ, ਹੈ ਨਾ, ਆਪਾਂ ਇਹ ਦੁਪੱਟੇ ਕੱਢੇ ਆ ਬਾਹਰ, ਤੇ ਜਿਵੇਂ ਮੈਂ ਵੀਡੀਓ ਦੀ ਸ਼ੁਰੂਆਤ 'ਚ ਦੱਸਿਆ, ਇਹਦੇ ਬਾਰੇ ਆਪਾਂ ਫੇਰ ਦੱਸਾਂਗੇ, ਠੀਕ ਹੈ, ਗੱਲ ਕਰਾਂਗੇ। ਇੱਕ ਤੋਂ ਬਾਅਦ ਇੱਕ, ਹੈ ਨਾ, ਚੀਜ਼ ਨਿਕਲਣੀ ਸ਼ੁਰੂ ਹੋ ਜਾਂਦੀ ਤਿਉਹਾਰਾਂ ਦੇ ਵਿੱਚ। ਸਾਨੂੰ ਦੱਬੀਆਂ ਚੀਜ਼ਾਂ ਵੀ ਜਿਹੜੀਆਂ ਪਈਆਂ ਹੁੰਦੀਆਂ ਨਾ, ਜਿਹੜੀਆਂ ਕਦੇ ਹੱਥ ਨਹੀਂ ਹਿਲਾਇਆ ਹੁੰਦਾ, ਤੇ ਉਹਨਾਂ ਨੂੰ ਵੀ ਹਿਲਾਉਣਾ ਪੈ ਜਾਂਦਾ, ਹੈ ਨਾ, ਸਹੀ ਹੈ ਨਾ, ਕਿਉਂਕਿ ਸਾਨੂੰ ਉਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈਗੀ ਹੈ। ਉਵੇਂ ਉਵੇਂ ਕੰਮ ਅੱਗੇ ਆਉਂਦੇ ਰਹਿੰਦੇ ਆ, ਸੋ ਉਵੇਂ ਉਵੇਂ ਆਪਾਂ ਕਰਦੇ ਰਹਿੰਦੇ ਹਾਂ, ਹੈ ਨਾ। ਤੇ ਨਾਲ ਨਾਲ, ਹੈ ਨਾ, ਕਹਿੰਦੇ ਨਾ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਆਪਦੇ ਵਾਸਤੇ ਵੀ, ਹੈ ਨਾ, ਕੁਛ ਕਰਨਾ ਚਾਹੀਦਾ। ਤੇ ਅੱਜ ਮੈਂ ਬਸ ਇਹ ਵਾਲਾ ਆਟੇ ਵਾਲੇ ਡਰੰਮ ਦੇ ਵਿੱਚ ਆਟਾ ਪਾਇਆ ਸੀਗਾ ਤੇ ਢੱਕਣ ਵਗੈਰਾ ਧੋ ਦਿੰਦੀ ਹੁੰਦੀ ਹਾਂ ਮੈਂ, ਹੈ ਨਾ, ਨਾਲ ਦੀ ਨਾਲ ਹੀ, ਕਿਉਂਕਿ ਡਰੰਮ ਤਾਂ ਕਦੇ ਕਦੇ ਧੋਂਦੀ ਹਾਂ ਤੇ ਢੱਕਣ ਵਗੈਰਾ ਧੋ ਦਿੰਦੀ ਹੁੰਦੀ ਉੱਪਰਲੇ, ਹੈ ਨਾ, ਤੇ ਕਿਉਂਕਿ ਆਪਾਂ ਸਮਾਨ ਸਮੂਨ ਉੱਪਰ ਆਟੇ ਵਾਲਾ ਵੀ ਉਹ ਭਾਂਡਾ ਰੱਖਦੇ ਹਾਂ। ਤੇ ਹੁਣ ਆਪਾਂ ਸੈਲਫਾਂ 'ਤੇ ਪਤਾ ਨਹੀਂ ਕਿਉਂ ਕੀੜੀਆਂ ਆਈ ਜਾਂਦੀਆਂ ਸੀਗੀਆਂ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਕਪਬੋਰਡ ਵੀ ਸਾਫ਼ ਕਰਨ ਵਾਲੇ ਹੋ ਗਏ ਨਾਲ ਦੀ ਨਾਲ ਨਾ, ਪਤਾ ਹੀ ਨਹੀਂ ਕੀ ਗੱਲ, ਹੈ ਨਾ, ਆਪਣੇ ਆਪ ਹੀ ਕੰਮ ਇੰਨੇ ਨਿਕਲਦੇ ਆ, ਬਹੁਤ ਜ਼ਿਆਦਾ ਨਿਕਲਦੇ ਆ, ਹੈ ਨਾ। ਅੱਜ ਨਾ ਮੈਂ ਕਿੰਨੇ ਦਿਨਾਂ ਦੀ ਦੇਖ ਰਹੀ ਹਾਂ, ਤੁਹਾਨੂੰ ਮੈਂ ਦੱਸਿਆ ਸੀਗਾ ਵੀ ਇੱਕ ਸੈਲਫਾਂ 'ਤੇ ਕੀੜੀਆਂ ਨਹੀਂ ਰੁਕ ਰਹੀਆਂ। ਤੇ ਸੱਚ ਦੱਸਾਂ, ਮੈਂ ਪਿੱਛੇ ਦੇਖਿਆ ਨਾ ਕਪਬੋਰਡ ਦੇ, ਪਤਾ ਨਹੀਂ ਉਹ ਲਾਈਨ ਜਿਹੀ ਬਣ ਕੇ ਕੀੜੀਆਂ ਆ ਰਹੀਆਂ, ਹੈ ਨਾ। ਤੇ ਮੈਂ ਕਿਹਾ ਲੈ ਦੱਸ, ਮੈਂ ਕਿਹਾ ਜਾਂ ਤਾਂ ਕਪਬੋਰਡ ਦੇ ਵਿੱਚ ਕੋਈ ਚੀਜ਼ ਹੋਊਗੀ ਜਾਂ ਫਿਰ ਭਾਈ ਕੀੜੀਆਂ ਕਹਿੰਦੀਆਂ ਹੋਣਗੀਆਂ ਵੀ ਇੱਧਰ ਵੀ ਹੱਥ ਹੁੱਥ ਲਾ ਲਓ। ਪਤਾ ਨਹੀਂ, ਹੈ ਨਾ, ਕਿਵੇਂ ਇਹ ਚੀਜ਼ਾਂ ਨਿਕਲਦੀਆਂ ਔਰ ਕਿਵੇਂ ਆਪਾਂ ਉਹਨਾਂ ਚੀਜ਼ਾਂ ਨੂੰ, ਹੈ ਨਾ, ਕਰਨਾ ਸ਼ੁਰੂ ਕਰ ਦਿੰਦੇ ਹਾਂ। ਮਤਲਬ ਸਾਡੇ ਨਾ ਜਿਸ ਤਰ੍ਹਾਂ ਕੰਮ ਕਰਨ ਆਉਂਦੀ ਤਾਰਾ, ਤੇ ਕਹਿੰਦੀ ਹੁੰਦੀ ਹੈ, ਕਹਿੰਦੀ ਮੈਂ ਤਾਂ ਹੁਣ ਜਿਵੇਂ ਨਾ ਦੀਵਾਲੀ ਦੀ ਸਫਾਈ ਵੀ ਨਾ ਮੈਂ ਭਾਂਡੇ ਇੰਨੇ ਕੱਢਾਂ, ਹੈ ਨਾ, ਜਿਵੇਂ ਸਾਰੇ ਕਹਿੰਦੇ ਸਾਰੇ ਨਾ ਜਿਸ ਤਰ੍ਹਾਂ ਆਪ ਜੈਸੇ ਨਹੀਂ ਕਰਤੇ ਵੀ ਸਾਰੇ ਭਾਂਡੇ। ਹੁਣ ਇਸ ਤਰ੍ਹਾਂ ਹੈ, ਪਤਾ ਕੀ, ਇਹਨਾਂ ਨੂੰ ਇਹ ਤਾਂ ਪਤਾ ਨਹੀਂ ਹੁੰਦਾ ਵੀ ਜਿਹੜੇ ਡਿਊਟੀਆਂ ਵਾਲੇ ਹੁੰਦੇ ਆ, ਹੈ ਨਾ, ਉਹ ਤਾਂ ਵਿਚਾਰੇ ਡਿਊਟੀ ਵੀ ਕਰਦੇ ਆ ਔਰ ਉਸ ਤੋਂ ਬਾਅਦ ਆਪਣਾ ਕੰਮ ਵੀ, ਸਾਫ਼ ਸਫਾਈ ਵੀ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਆ, ਹੈ ਨਾ। ਤੇ ਇਹਨਾਂ ਨੂੰ ਜਿਸ ਤਰ੍ਹਾਂ ਭਾਰ ਜਿਹਾ ਲੱਗਣ ਲੱਗ ਜਾਂਦਾ।
ਤੇ ਮੈਂ ਸਮਝ ਤਾਂ ਜਾਂਦੀ ਹਾਂ ਗੱਲ, ਮੈਂ ਕਿਹਾ ਲੈ ਦੱਸ, ਜਿਵੇਂ ਜਿਵੇਂ ਭਾਈ ਕਿਸੇ ਨੂੰ ਟਾਈਮ ਹੋਊਗਾ। ਹੁਣ ਮੈਂ ਐਂ ਆ, ਹੈ ਨਾ, ਘਰ ਦੇ ਵਿੱਚ ਜਾਂ ਕੋਈ ਵੀ ਮੇਰੀਆਂ ਭੈਣਾਂ ਰਹਿੰਦੀਆਂ ਤੇ ਆਪਾਂ ਨਾਲ ਦੀ ਨਾਲ ਹੀ ਹੱਥ ਪੱਲੇ ਮਾਰ ਕੇ, ਹੈ ਨਾ, ਸਾਫ਼ ਸਫਾਈ ਕਰ ਲੈਂਦੇ ਹਾਂ, ਕਪਬੋਰਡ ਕਰ ਲਿਆ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਹੈ ਨਾ। ਬਸ ਇਸ ਤਰ੍ਹਾਂ ਹੈ ਕਿ ਸ਼ੌਂਕ ਕਿਸੇ ਨੂੰ ਹੁੰਦਾ ਹੈ ਨਾ। ਹੁਣ ਸੋਚਦਾ ਬੰਦਾ ਚੱਲ ਦੀਵਾਲੀ 'ਤੇ ਹੀ ਸਾਰੀ ਸਫਾਈ ਕਰਾਂਗੇ, ਹੈ ਨਾ, ਜਾਂ ਫਿਰ ਕੋਈ ਦਿਨ ਤਿਉਹਾਰ 'ਤੇ ਹੀ ਆਹ ਚੀਜ਼ ਕਰਾਂਗੇ, ਹੈ ਨਾ, ਤੇ ਉਹ ਚੀਜ਼ਾਂ। ਹੈਲੋ, ਗੁੱਡ ਈਵਨਿੰਗ, ਕਿਵੇਂ ਹੋ ਤੁਸੀਂ ਸਾਰੇ ਜਣੇ? ਸ਼ਾਮ ਹੋ ਗਈ, ਮੈਂ ਕਿਹਾ ਥੋੜ੍ਹੀ ਦੇਰ ਬਾਹਰ ਆ ਜਾਈਏ, ਹੈ ਨਾ। ਦੁਪੱਟੇ ਚੱਕਣ ਆਈ ਸੀਗੀ ਮੈਂ, ਤੇ ਦੁਪਹਿਰੇ ਪਾਏ ਸੀਗੇ, ਇੱਕ ਦੋ ਦੁਪੱਟੇ ਕੱਢੇ ਸੀ ਨਾ ਥੋੜ੍ਹੇ ਜਿਹੇ ਹੈਵੀ, ਤੇ ਉਹਨਾਂ 'ਚੋਂ ਨਾ ਇੱਕ ਹਮਕ ਜਿਹੀ ਆ ਰਹੀ ਸੀ ਬਰਸਾਤਾਂ ਦੀ, ਜਿਸ ਤਰ੍ਹਾਂ ਸੀਲਨ ਸੀ ਨਾ ਬਰਸਾਤ, ਸਾਡੇ ਕਮਰੇ ਲੀਕ ਹੋ ਰਹੇ ਸੀਗੇ। ਤੇ ਹੋ ਸਕਦਾ ਸ਼ਾਇਦ, ਕਿਉਂਕਿ ਮੇਰੇ ਨਾ ਜਿਸ ਤਰ੍ਹਾਂ ਆਪਣੇ ਅਲਮਾਰੀ 'ਚ ਕੱਪੜੇ ਪਏ ਆ ਨਾ, ਤੇ ਉਹਨਾਂ ਦੇ ਵਿੱਚ ਵੀ ਉੱਲੀ ਲੱਗ ਗਈ ਸੀ, ਛੋਟੇ ਛੋਟੇ ਕੱਪੜੇ। ਫਿਰ ਮੈਂ ਕੱਢ ਕੇ ਧੁੱਪ ਲਵਾਈ, ਪਹਿਲਾਂ ਧੋਤੇ, ਫਿਰ ਧੁੱਪ ਲਵਾਈ ਚੰਗੀ ਤਰ੍ਹਾਂ। ਸੋ ਇਸ ਤਰ੍ਹਾਂ ਥੋੜ੍ਹਾ ਜਿਹਾ ਹਾਲ ਹੋ ਜਾਂਦਾ ਹੈਗਾ ਘਰ ਦਾ। ਤੇ ਜਦੋਂ ਸਾਨੂੰ ਟਾਈਮ ਲੱਗਦਾ, ਫਿਰ ਦੇਖਦੇ ਹਾਂ ਸਾਡਾ ਮੂਡ ਖਰਾਬ ਹੁੰਦਾ। ਰੋਜ਼ ਤਾਂ ਆਪਾਂ, ਹੈ ਨਾ, ਕਿਤੇ ਮਤਲਬ ਸੈੱਟ ਸਮਾਨ ਹੱਥ ਪੱਲੇ ਨਹੀਂ ਮਾਰ ਸਕਦੇ, ਹਰੇਕ ਚੀਜ਼ ਨੂੰ ਹੱਥ ਨਹੀਂ ਮਤਲਬ ਲਗਾ ਸਕਦੇ। ਪਰ ਇਸ ਤਰ੍ਹਾਂ ਕਿ ਜਿਸ ਟਾਈਮ ਆਪਾਂ ਚੀਜ਼ ਦੇਖਦੇ ਹਾਂ ਖੋਲ੍ਹ ਕੇ ਵੀ ਚੀਜ਼ ਇੰਨੀ ਯੂਜ਼ ਵੀ ਨਹੀਂ ਹੋ ਰਹੀ, ਪਰ ਉਹ ਪਈ ਖਰਾਬ ਵੀ ਹੋ ਰਹੀ ਹੈ। ਇਸ ਕਰਕੇ ਮੈਂ ਚੁੰਨੀਆਂ ਕੱਢੀਆਂ ਸੀਗੀਆਂ। ਮੈਂ ਕਿਹਾ ਜਿਹੜੀਆਂ ਨਹੀਂ ਯੂਜ਼ ਹੋ ਰਹੀਆਂ, ਹੈ ਨਾ, ਤੇ ਉਹਨਾਂ ਨੂੰ ਇੱਕ ਲਿਫਾਫੇ 'ਚ ਪਾ ਕੇ ਜਾਂ ਬੈਗ 'ਚ ਪਾ ਕੇ ਛੋਟੇ 'ਚ, ਤੇ ਆਪਾਂ ਉਹਦੇ ਵਿੱਚ ਰੱਖ ਦਿੰਦੇ ਹਾਂ ਬੈੱਡ ਦੇ ਵਿੱਚ। ਜਿੰਨਾ ਵੀ ਆਲਤੂ ਫਾਲਤੂ ਸਮਾਨ ਆਪਣਾ ਹੁੰਦਾ ਹੈ, ਕਹਿਣ ਦਾ ਇਹ ਮਤਲਬ ਹੈ ਜਿਵੇਂ ਸੂਟ ਵਗੈਰਾ ਵੀ ਹੁੰਦੇ ਆ ਸਾਡੇ, ਹੈ ਨਾ, ਜਿਹੜੇ ਆਪਾਂ ਨਹੀਂ ਪਾਣੇ ਹੁੰਦੇ, ਤੇ ਉਹ ਵੀ ਸਾਡੇ ਅੱਖਾਂ 'ਤੇ ਆਪਾਂ ਸੋਚ ਲੈਂਦੇ ਹਾਂ, ਚੱਲ ਅੱਜ ਪਾ ਲਾਂਗੇ, ਕੱਲ੍ਹ ਪਾ ਲਾਂਗੇ, ਨਹੀਂ ਪੈਂਦੇ, ਕਿਉਂਕਿ ਮੌਸਮ ਦੇ ਅਨੁਸਾਰ ਹੀ ਕੱਪੜੇ ਪੈਂਦੇ, ਤਿਉਹਾਰਾਂ ਦੇ ਅਨੁਸਾਰ ਹੀ ਕੱਪੜੇ ਪੈਂਦੇ। ਹੁਣ ਜਿਸ ਤਰ੍ਹਾਂ ਤਿਉਹਾਰ ਸ਼ੁਰੂ ਹੋਣ ਵਾਲੇ, ਸੋਚਦੇ ਹਾਂ, ਹੈ ਨਾ, ਆਹ ਵੀ ਕੱਪੜੇ ਕੱਢ ਲਈਏ, ਉਹ ਵੀ ਕੱਪੜੇ, ਫਿਰ ਆਪਾਂ ਨੂੰ ਨਾ ਫਿਰ ਉਹ ਕੱਪੜਿਆਂ ਦੀ ਜ਼ਰੂਰਤ ਪੈਂਦੀ ਹੈ। ਸੋ ਕਹਿੰਦੇ ਨਾ, ਹਰੇਕ ਕੱਪੜੇ ਨੂੰ ਸੈੱਟ ਕਰਕੇ ਰੱਖੋ ਔਰ ਹਰੇਕ ਕੱਪੜੇ ਨੂੰ ਤੁਸੀਂ ਇਸ ਤਰ੍ਹਾਂ ਰੱਖੋ ਵੀ ਇਹ ਕੱਪੜਾ ਸਾਡਾ ਮਤਲਬ ਜਿਸ ਤਰ੍ਹਾਂ ਅਲੱਗ-ਅਲੱਗ ਬੈਗ ਬਣਾ ਕੇ, ਹੈ ਨਾ, ਆਪਾਂ ਨੂੰ ਰੱਖਣੇ ਚਾਹੀਦੇ। ਮੈਂ ਰੱਖੇ ਤਾਂ ਇਸ ਤਰ੍ਹਾਂ ਹੀ ਹੋਏ ਆ, ਪਰ ਜਿਸ ਤਰ੍ਹਾਂ ਆਪਾਂ ਕੱਪੜੇ ਕੱਢਦੇ ਹਾਂ ਨਾ, ਸਾਰੇ ਉਲਟ ਪੁਲਟ ਹੋ ਜਾਂਦੇ ਆ, ਫਿਰ ਸੈਟਿੰਗ ਕਰਨੀ ਪੈਂਦੀ ਹੈਗੀ ਕੱਪੜਿਆਂ ਦੀ। ਸੋ ਅੱਜ ਮੇਰਾ ਇਹ ਕੰਮ ਵਧਿਆ ਪਿਆ, ਹੈ ਨਾ। ਜਿਸ ਤਰ੍ਹਾਂ ਇਹ ਹੈਵੀ ਹੈਵੀ ਦੁਪੱਟੇ ਪਏ ਸੀਗੇ, ਮੈਂ ਕਿਹਾ ਚੱਲ ਇਹਨਾਂ ਨੂੰ ਨਾ ਮਤਲਬ ਉਹਦੇ ਵਿੱਚ ਰੱਖ ਦਿੰਦੀ ਹਾਂ। ਇਹ ਦੇਖੋ, ਆਹ ਜਿਹੜੇ ਪਹਿਲਾਂ ਵੀ ਤੁਹਾਨੂੰ ਦਿਖਾਏ ਸੀਗੇ ਮੈਂ, ਤੇ ਪਏ ਸੀਗੇ, ਮੈਂ ਕਿਹਾ ਚੱਲ ਇਹਨਾਂ ਨੂੰ ਨਾ ਇੱਕ ਕਿਸੇ ਬੈਗ ਦੇ ਵਿੱਚ ਪਾ ਕੇ ਦੀਵਾਨ ਦੇ ਵਿੱਚ ਰੱਖਦੀ ਹਾਂ। ਸੋ ਇੱਦਾਂ ਦੇ ਥੋੜ੍ਹੇ ਥੋੜ੍ਹੇ ਕੰਮ ਕਰਦੀ ਰਹਿੰਦੀ ਹਾਂ ਮੈਂ, ਕੀ ਕਰੀਏ, ਹੈ ਨਾ, ਸਹੀ ਹੈ ਨਾ? ਤੇ ਅੱਜ ਦੇ ਇਸ ਵਲੋਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ, ਤੇ ਕੱਲ੍ਹ ਨੂੰ ਫੇਰ ਮਿਲਾਂਗੇ, ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ, ਹੈ ਨਾ।
ਇਸ ਟਾਈਮ ਥੋੜ੍ਹਾ ਜਿਹਾ ਨਿਕਲਣ ਨੂੰ ਬਾਹਰ ਜੀਅ ਕਰਦਾ। ਮੈਂ ਨਾ ਸਵੇਰੇ ਵੀ ਨਿਕਲ ਜਾਂਦੀ ਹਾਂ ਬਾਹਰ ਥੋੜ੍ਹੀ ਦੇਰ, ਥੋੜ੍ਹੀ ਦੇਰ ਨਾ, ਜਿਵੇਂ ਸਵੇਰੇ ਉੱਠਦੀ ਹਾਂ ਨਾ, 5-10 ਮਿੰਟ ਜ਼ਰੂਰ ਬੈਠਦੀ ਹਾਂ, 5-7 ਮਿੰਟ ਮੈਡੀਟੇਸ਼ਨ ਕਰਦੀ, ਉਸ ਤੋਂ ਬਾਅਦ ਫਿਰ ਮੈਂ ਆਪਣੇ ਕੰਮ ਸ਼ੁਰੂ ਕਰਦੀ ਹਾਂ। ਰੂਟੀਨ ਮਤਲਬ ਜਿਸ ਤਰ੍ਹਾਂ ਆਪਣੇ ਘਰ ਦੀ, ਉਦੋਂ ਸ਼ੁਰੂ ਕਰਦੀ ਹਾਂ। ਪਹਿਲਾਂ ਆਪਣੇ ਆਪ ਨੂੰ ਟਾਈਮ ਦਿੰਦੀ ਹਾਂ ਥੋੜ੍ਹਾ ਜਿਹਾ ਮੈਂ। ਕਿਸੇ ਟਾਈਮ ਇਸ ਤਰ੍ਹਾਂ ਹੋ ਜਾਂਦਾ, ਕੰਮ ਦੇ ਵਿੱਚ ਆਪਾਂ ਧਿਆਨ ਨਹੀਂ ਨਾ ਦਿੰਦੇ ਅਤੇ ਫਿਰ ਆਪਣੇ ਆਪ ਨੂੰ ਅੱਛਾ ਨਹੀਂ ਲੱਗਦਾ, ਹੈ ਨਾ। ਆਪਣੇ ਆਪ ਨੂੰ ਨਾ ਇੱਕ ਅਜੀਬ ਜਿਹਾ ਫੀਲ ਹੁੰਦਾ ਵੀ ਅੱਜ ਅਸੀਂ ਆਪਣੇ ਆਪ ਨੂੰ ਟਾਈਮ ਨਹੀਂ ਦਿੱਤਾ, ਹੈ ਨਾ। ਆਪਣੇ ਆਪ ਨੂੰ ਜ਼ਰੂਰੀ ਹੈ, ਚਾਹੇ ਜਿੰਨਾ ਵੀ ਬੰਦਾ ਮਰਜ਼ੀ ਬਿਜ਼ੀ ਹੋਵੇ, ਅਤੇ ਆਪਣੇ ਆਪ ਨੂੰ ਜ਼ਰੂਰ ਟਾਈਮ ਦੇਣਾ ਚਾਹੀਦਾ। ਆਪਣੇ ਆਪ ਨੂੰ ਇੱਕ ਕਹਿੰਦੇ ਨਾ, ਜਿਸ ਦੇ ਵਿੱਚ ਸਾਨੂੰ ਰਿਲੀਫ ਮਿਲੇ, ਟਾਈਮ ਦੇ ਵਿੱਚ ਸਾਨੂੰ ਸਕੂਨ ਮਿਲੇ, ਉਹ ਟਾਈਮ ਸਾਡੇ ਵਾਸਤੇ ਦਿਨ ਦੇ ਵਿੱਚ ਸਾਨੂੰ ਜ਼ਰੂਰ ਕੱਢਣਾ ਚਾਹੀਦਾ, ਠੀਕ ਹੈ। ਓਕੇ ਜੀ, ਬਾਏ ਬਾਏ। ਹੁਣੇ ਮੈਂ ਦੁਪੱਟੇ ਸੰਭਾਲ ਲਾਂ ਅਤੇ ਪਲੱਸ ਆ ਜਿਹੜੇ ਥੋੜ੍ਹੇ ਬਹੁਤੇ ਕੱਪੜੇ ਹੈਗੇ ਉਹ ਸੰਭਾਲ ਲਾਂ। ਹੁਣ ਚਾਹ ਦਾ ਕੱਪ ਪੀਊਂਗੀ ਅਤੇ ਆਪਾਂ ਇਸ ਵਲੋਗ the and ਇੱਥੇ ਹੀ ਕਰਦੇ ਹਾਂ, ਠੀਕ ਹੈ। ਘੰਟਾ ਡੇਢ ਘੰਟਾ ਲੱਗ ਜਾਂਦਾ ਹੈ ਨਾ ਵਲੋਗ ਵੀ ਮਤਲਬ ਡੇਲੀ ਬਣਾਉਣ ਲਈ, ਤਿਆਰ ਕਰਨ ਲਈ, ਹੈ ਨਾ, ਸਹੀ ਹੈ ਨਾ। ਮਿਹਨਤ ਤਾਂ ਖੂਬ ਕਰਨੀ ਪੈਂਦੀ ਹੈ, ਪਰ ਇਸ ਤਰ੍ਹਾਂ ਹੈ ਕਿ ਪਤਾ ਨਹੀਂ ਕਿਉਂ, ਹੈ ਨਾ, ਜ਼ਿਆਦਾ ਕੋਈ ਵਲੋਗ ਦੇ ਵਿੱਚ ਰਿਸਪੋਂਸ ਨਹੀਂ ਮਿਲ ਰਿਹਾ। ਪਤਾ ਨਹੀਂ ਕਿਉਂ, ਕੀ ਕਮੀ ਆ ਰਹੀ ਹੈ, ਕੋਈ ਦੱਸਦਾ ਵੀ ਨਹੀਂ ਹੈਗਾ, ਹੈ ਨਾ। ਨਾ ਕੋਈ ਚੈਨਲ ਨੂੰ ਸਬਸਕ੍ਰਾਈਬ ਕਰਦਾ ਪਿਆ, ਜਿੰਨਾ ਮਰਜ਼ੀ ਕਹੀ ਜਾਓ, ਹੈ ਨਾ। ਸ਼ੋਰਟ ਵੀਡੀਓ ਦੇ ਵਿੱਚ ਤਾਂ ਅੱਗੇ ਕਾਫੀ ਮਤਲਬ ਵਿਊਜ਼ ਵੀ ਆਉਂਦੇ ਸੀਗੇ, ਔਰ ਕਿਸੇ ਕਿਸੇ ਟਾਈਮ ਨਾ ਮਨ ਐ ਹੋਣ ਲੱਗ ਜਾਂਦਾ ਵੀ ਛੱਡ ਦਾਂ ਮੈਂ, ਹੋਰ ਕੋਈ ਕੰਮ ਕਰਾਂ, ਹੈ ਨਾ। ਫਿਰ ਸੋਚਦੇ ਚਲੋ ਜਿੰਨੀ ਦੇਰ ਘਰੇ ਬੈਠੀ ਉਨੀ ਦੇਰ ਤਾਂ ਵਲੋਗ ਬਣਾਵਾਂ, ਹੈ ਨਾ, ਇਹ ਸੋਚ ਲੈਂਦੀ ਹਾਂ ਮੈਂ। ਅਤੇ ਹਜੇ ਕਿਉਂਕਿ ਮੈਂ ਮਤਲਬ ਘਰ ਨੂੰ ਪਹਿਲ ਦੇਣਾ ਚਾਹੁੰਦੀ ਹਾਂ ਅਤੇ ਜੋ ਵੀ ਕੰਮ ਕਰਾਂਗੇ, ਜਿਵੇਂ ਮੈਂ ਦੱਸਦੀ ਹੁੰਦੀ ਹਾਂ, ਸ਼ੇਅਰ ਕਰਾਂਗੇ ਤੁਹਾਡੇ ਨਾਲ, ਹੈ ਨਾ। ਇਹ ਤਾਂ ਹੈ ਨਹੀਂ ਚੈਨਲ ਬੰਦ ਕਰ ਦਾਂਗੇ, ਇੰਨਾ ਮੁਸ਼ਕਿਲ ਨਾਲ ਚੈਨਲ ਬਣਾਇਆ ਅਤੇ ਚਲਾਇਆ। ਬਣਾਉਣਾ ਤਾਂ ਸੌਖਾ ਹੈ, ਚਲਾਉਣਾ ਚੈਨਲ ਬਹੁਤ ਔਖਾ ਹੈ। ਬਾਕੀ ਇਸ ਤਰ੍ਹਾਂ ਹੁੰਦਾ ਕਿ ਕਈ ਕਈ ਵਾਰ ਸਾਡਾ ਟਾਈਮ ਸਹੀ ਨਹੀਂ ਹੁੰਦਾ, ਹੈ ਨਾ, ਸਹੀ ਹੈ ਨਾ। ਓਕੇ ਜੀ, ਬਾਏ ਬਾਏ। ਕੱਲ੍ਹ ਨੂੰ ਫੇਰ ਮਿਲਾਂਗੇ, ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਉਨੀ ਦੇਰ ਵਾਸਤੇ ਬਾਏ ਬਾਏ। मेहनत करता जा, फल की इच्छा मत कर।
ਦਲੀਆ ਵੀ ਬਣ ਗਿਆ।
ਦੁਪਹਿਰੇ ਦੁਪਹਿਰੇ ਬੀਬੀ ਕਿੱਥੇ ਜਾ ਰਹੀ ਹੈ ਸੈਰ ਕਰਨ ਵਾਸਤੇ? ਕੋਈ ਵੀ ਨਹੀਂ ਹੈ, ਦੇਖੋ, ਬਸ ਮੈਂ ਹੀ ਮੈਂ ਹੂੰ। ਕਿਸੇ ਦੇ ਘਰ ਜਾਣਾ ਸੀਗਾ, ਮੈਂ ਕਿਹਾ ਚੱਲ ਨੇੜੇ ਹੀ ਸੀ, ਦੂਰ ਨਹੀਂ ਸੀਗਾ।